ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਦੇ ਬੱਚੇ ਨਸ਼ਿਆਂ ਵੱਲ ਜਾ ਰਹੇ ਆ, ਨਸ਼ਿਆਂ ਦੇ ਖਿਲਾਫ ਕਿੰਨੇ ਬੋਲਦੇ ਆ? ਸਰਕਾਰ ਨਸ਼ਿਆਂ ਨੂੰ ਰੋਕ ਨਹੀਂ ਸਕੀ, ਕਿੰਨੇ ਬੋਲਦੇ ਆ? ਸਾਡੇ ਹੱਕ ਤੇ ਹਕੂਕ ਇੱਥੇ ਖਾਧੇ ਜਾ ਰਹੇ ਆ, ਕਿੰਨੇ ਬੋਲਦੇ ਆ? ਹੁਣ ਸਾਡੇ ਮੌਜੂਦਾ ਗੁਰੂ ਹਨ ਤੇ ਸਦੀਵੀ ਗੁਰੂ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਿਸੇ ਵੀ ਦੇਹਧਾਰੀ ਨੂੰ ਆਪਣਾ ਗੁਰੂ ਨਹੀਂ ਮੰਨਣਾ। ਮੈਂ ਕਈ ਵਾਰੀ ਦੇਖਦਾ ਹੁੰਨਾ ਵੀ ਕਈਆਂ ਦੇ ਹੱਥਾਂ ਦੇ ਉੱਤੇ ਧਾਗੇ ਬੰਨ੍ਹੇ ਹੁੰਦੇ, ਤੇ ਜਦੋਂ ਉਹਨਾਂ ਨੂੰ ਪੁੱਛੀਏ ਵੀ ਇਹ ਕਾਸ ਤੋਂ ਬੰਨ੍ਹੇ ਨੇ, ਤੇ ਉਹ ਕਹਿੰਦੇ ਜੀ ਰੱਖ ਰੱਖੀ ਹੋਈ। ਕੋਈ ਭਰਮ ਨਹੀਂ ਕਰਦਾ, ਸਿੱਖ ਕੋਈ ਵਹਿਮ ਨਹੀਂ ਕਰਦਾ। ਭਾਵੇਂ ਹੋਵੇ ਵੀਰਵਾਰ ਤੇ ਭਾਵੇਂ ਮੰਗਲਵਾਰ, ਸਾਡੇ ਲਈ ਸਾਰੇ ਦਿਨ ਚੰਗੇ। ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ। ਕਿੰਨੇ ਲੋਕ ਆ ਜਿਨ੍ਹਾਂ ਦਾ ਇੱਕੋ ਹੀ ਕੰਮ ਹੈ, ਬਸ ਜੋ ਆਉਂਦਾ ਮੂੰਹ ਦੇ ਵਿੱਚ ਬੋਲੀ ਜਾਓ। ਕੋਈ ਜਾਤ ਨਹੀਂ ਹੈ ਵੇਖੀ ਜਾਂਦੀ, ਕੋਈ ਗੋਤ ਨਹੀਂ ਵੇਖੀ ਜਾਂਦੀ, ਸਾਡੀ ਇੱਕੋ ਹੀ ਜਾਤ ਹੈ। ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੇ। ਜਿਹੜਾ ਸ਼ੁਭਦੀਪ ਸਿੰਘ ਜੀ ਸਿੱਧੂ ਮੂਸੇਵਾਲਾ ਕੱਲਾ ਕੱਲਾ ਸੀ, ਬਾਅਦ ਵਿੱਚ ਚਲੋ ਰੱਬ ਨੇ ਕਿਰਪਾ। ਤੇ ਆਪਣੇ ਤੇ ਬਜ਼ੁਰਗ ਮਾਝੇ ਵਿੱਚ ਕਹਿੰਦੇ ਸੀ ਵੀ ਕੱਲਾ ਤੇ ਰੁੱਖ ਵੀ ਨਾ ਹੋਵੇ। ਤਾ ਕਾ ਰਿਜ਼ਕ ਆਗੈ ਕਰ ਧਰਿਆ। ਜੇ ਸਰਦਾਰ ਗੁਰਦਿਆਲ ਸਿੰਘ ਡੱਲੇਵਾਲੀਏ ਦੇ ਦੋ ਭਰਾ ਰੁੜ੍ਹ ਗਏ ਪੰਥ ਲਈ, ਦਰਿਆ 'ਚ ਸ਼ਹੀਦ ਹੋਏ, ਤੇ ਮਗਰ ਤੀਜਾ ਤੇ ਖੜ੍ਹਾ ਸੀ ਨਾ। ਤੇ ਗੁਰਬਾਣੀ ਦੀ ਵਿਚਾਰ ਕਰਦਿਆਂ ਗੁਰੂ ਦਾ ਇੱਕ ਬਚਨ ਆਇਆ ਕਿ ਜਿਸ ਨੇ ਗੁਰੂ ਪਾਤਸ਼ਾਹ ਨੂੰ ਮੰਨ ਲਿਆ, ਉਹਦੀ ਸੰਗਤ ਕਰਨ ਵਾਲਾ ਕੋਈ ਵੀ ਹੋਵੇ, ਉਹਦਾ ਵੀ ਪਾਰ ਉਤਾਰਾ ਹੋ ਜਾਂਦਾ। ਤੇ ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਰੋਜ਼ ਪਾਠ ਕਰਦੇ ਆਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵੀ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰਬਾਣੀ ਦੇ ਨਾਲ ਓਤ ਪੋਤ ਕਰ ਲਿਆ, ਗੁਰੂ ਦੇ ਰਸਤੇ ਤੇ ਤੁਰ ਪਏ, ਉਹਨਾਂ ਗੁਰਸਿੱਖਾਂ, ਗੁਰਮੁਖਾਂ, ਸਾਧੂ ਜਨਾਂ ਦੀ ਸੰਗਤ ਜਿਹੜਾ ਵੀ ਕੋਈ ਕਰੇ, ਉਹਦਾ ਵੀ ਉਧਾਰ ਹੋ ਜਾਂਦਾ। ਤਾਂ ਆਪਾਂ ਜਦੋਂ ਅੱਜ ਮਹਾਂਪੁਰਸ਼ਾਂ ਦੀ ਯਾਦ ਵਿੱਚ ਇੱਥੇ ਬੈਠੇ ਹਾਂ, ਤਾਂ ਆਪਾਂ ਵੀ ਇਹ ਗੱਲ ਸਿੱਖ ਕੇ ਜਾਣੀ ਆ ਕਿ ਭਾਵੇਂ ਦੁੱਖ ਹੋਵੇ ਤੇ ਭਾਵੇਂ ਸੁੱਖ ਹੋਵੇ, ਗੁਰਬਾਣੀ ਦਾ ਓਟ ਆਸਰਾ ਆਪਾਂ ਹਮੇਸ਼ਾ ਹੀ ਰੱਖਣਾ। ਗੁਰਬਾਣੀ ਤੇ ਟੇਕ ਰੱਖਣੀ ਹੈ, ਗੁਰਬਾਣੀ ਦੇ ਪਾਠ ਵੀ ਕਰਨੇ ਤੇ ਭਾਵੇਂ ਦੁੱਖ ਹੋਵੇ ਤੇ ਸੁੱਖ ਹੋਵੇ, ਅਰਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਕਰਨੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਗਤ ਜੋਤ ਗੁਰੂ ਹਨ।
ਤੇ ਜਦੋਂ ਆਪਾਂ ਆਪਣੇ ਸਮਰੱਥ ਗੁਰੂ ਦਾ ਓਟ ਆਸਰਾ ਲੈਨੇ ਹਾਂ, ਤਾਂ ਗੁਰ ਮੇਰਾ ਸੰਗ ਸਦਾ ਹੈ, ਨਾਲੇ ਉਦੋਂ ਫਿਰ ਗੁਰੂ ਅੰਗ ਸੰਗ ਸਹਾਈ ਹੁੰਦਾ। ਬਾਣੀ ਤੇ ਇੱਥੋਂ ਤੱਕ ਵੀ ਆਖਦੀ ਆ, ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਭੀ ਭੱਜ ਖਲੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਉ, ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤਤੀ ਵਾਉ। ਸਾਹਿਬ, ਸਾਡਾ ਸਾਹਿਬ ਗੁਰੂ ਗ੍ਰੰਥ ਸਾਹਿਬ, ਅਕਾਲ ਪੁਰਖ ਸਾਹਿਬ, ਨਿਤਾਣਿਆਂ ਕਾ ਤਾਣ, ਆਏ ਨਾ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ। ਗੱਲ ਫੇਰ ਗੁਰ ਸ਼ਬਦ ਦੀ ਤੇ ਬਾਣੀ ਦੀ ਆਈ। ਤਾਂ ਇੱਕ ਗੱਲ ਪੱਕੀ ਚੇਤਿਆਂ ਦੇ ਵਿੱਚ ਰੱਖਣੀ ਹੈ ਕਿ 10 ਗੁਰੂਆਂ ਦੀ ਜੋਤ, ਜਿਸ ਵਿੱਚ ਭਗਤ ਸਾਹਿਬਾਨ ਦੀ ਬਾਣੀ ਵੀ ਆ, ਭੱਟਾਂ ਦੀ ਆ ਤੇ ਗੁਰਸਿੱਖਾਂ ਦੀ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਹੁਣ ਸਾਡੇ ਮੌਜੂਦਾ ਗੁਰੂ ਹਨ ਤੇ ਸਦੀਵੀ ਗੁਰੂ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਿਸੇ ਵੀ ਦੇਹਧਾਰੀ ਨੂੰ ਆਪਣਾ ਗੁਰੂ ਨਹੀਂ ਮੰਨਣਾ। ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ ਤੇ ਗੁਰੂ ਗ੍ਰੰਥ ਸਾਹਿਬ ਉੱਤੇ ਆਪਾਂ ਭਰੋਸਾ ਕਰਨਾ ਹੈ। ਮੈਂ ਜਦੋਂ ਵਿਚਰਦਾ ਵਾਂ ਬਹੁਤ ਸੰਗਤ ਦੇ ਵਿੱਚ, ਤੇ ਨੌਜਵਾਨ ਵੀ ਮਿਲਦੇ ਆ, ਬੱਚੇ ਵੀ ਮਿਲਦੇ, ਮੈਂ ਕਈ ਵਾਰੀ ਦੇਖਦਾ ਹੁੰਨਾ ਵੀ ਕਈਆਂ ਦੇ ਹੱਥਾਂ ਦੇ ਉੱਤੇ ਧਾਗੇ ਬੰਨ੍ਹੇ ਹੁੰਦੇ, ਤੇ ਜਦੋਂ ਉਹਨਾਂ ਨੂੰ ਪੁੱਛੀਏ ਵੀ ਇਹ ਕਾਸ ਤੋਂ ਬੰਨ੍ਹੇ ਨੇ, ਤੇ ਉਹ ਕਹਿੰਦੇ ਜੀ ਰੱਖ ਰੱਖੀ ਹੋਈ। ਸਾਡੀ ਰੱਖ ਸ਼ਬਦ ਹੈ। ਗੁਰਬਾਣੀ ਆਖਦੀ ਹੈ, ਤਾਤੀ ਵਾਉ ਨਾ ਲਾਗਈ, ਪਾਰ ਬ੍ਰਹਮ ਸ਼ਰਣਾਈ, ਚਉ ਗਿਰਦ ਹਮਾਰੈ RAM ਕਾਰ, ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦ ਦੀਆ ਏਕਾ ਲਿਵ ਲਾਈ, ਰਾਖ ਲਿਏ ਤਿਨ ਰਖਨਹਾਰ ਸਭ ਵਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਦਸਵੇਂ ਪਾਤਸ਼ਾਹ ਦੇ ਵੀ ਆਪਾਂ ਅੰਮ੍ਰਿਤ ਬਚਨ ਪੜ੍ਹਦੇ ਹਾਂ, ਕਬਿਓ ਬਾਚ ਬੇਨਤੀ ਚੌਪਈ ਦੇ ਵਿੱਚ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਸਾਡਾ ਰਾਖਾ ਗੁਰੂ ਹੈ, ਸਾਡਾ ਰਾਖਾ ਰੱਬ ਹੈ। ਇਸ ਕਰਕੇ ਇਹਨਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਵੀ ਆਪਾਂ ਤਵੀਤੜੀਆਂ ਗਲ 'ਚ ਪਾ ਲਈਏ, ਹੱਥਾਂ ਦੇ ਉੱਤੇ ਧਾਗੇ ਟੂਣੇ ਬੰਨ੍ਹ ਲਈਏ। ਆਹ ਕੜਾ ਗੁਰੂ ਨੇ ਸਾਨੂੰ ਜ਼ਰੂਰ ਪਵਾਇਆ ਸਰਬ ਲੋਹ ਦਾ।
ਇਹ ਕੜਾ ਦੱਸਦਾ ਹੈ ਕਿ ਸਿੱਖ ਕੋਈ ਭਰਮ ਨਹੀਂ ਕਰਦਾ, ਸਿੱਖ ਕੋਈ ਵਹਿਮ ਨਹੀਂ ਕਰਦਾ। ਭਾਵੇਂ ਹੋਵੇ ਵੀਰਵਾਰ ਤੇ ਭਾਵੇਂ ਮੰਗਲਵਾਰ, ਸਾਡੇ ਲਈ ਸਾਰੇ ਦਿਨ ਚੰਗੇ। ਸੋਈ ਦਿਨਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ। ਤਾਂ ਆਪਾਂ ਗੁਰੂ ਦਾ ਓਟ ਆਸਰਾ ਰੱਖਣਾ ਵਾ, ਗੁਰੂ ਤੇ ਭਰੋਸਾ ਰੱਖਣਾ ਵਾ, ਬਾਣੀ ਦਾ ਆਧਾਰ ਰੱਖਣਾ ਜੀਵਨ ਦੇ ਵਿੱਚ। ਤੇ ਜਦੋਂ ਆਪਾਂ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਹੋਵਾਂਗੇ, ਦੁੱਖਾਂ ਦੇ ਵਿੱਚ ਆਪਾਂ ਘਬਰਾਵਾਂਗੇ, ਆਪਾਂ ਡੋਲਾਂਗੇ ਨਹੀਂ। ਹੁਣੇ ਜਿਹੜੇ ਸਾਡੇ ਢਾਡੀ ਸਿੰਘ ਲੱਗੇ ਸੀ, ਬੜੀਆਂ ਜੋਸ਼ੀਲੀਆਂ ਵਾਰਾਂ ਗਾ ਰਹੇ ਸੀ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਜਥੇਦਾਰ ਸਾਹਿਬ, ਉਹਨਾਂ ਦਾ ਇਤਿਹਾਸ ਦੱਸ ਰਹੇ ਸੀ। ਉਹਨਾਂ ਸਿੱਖਾਂ ਦੇ ਵਿੱਚ ਕੀ ਖਾਸ ਸੀ ਭਈ ਜਿਹੜੀਆਂ ਤਾਕਤਾਂ ਤੋਂ ਵੱਡੀਆਂ ਵੱਡੀਆਂ ਤਾਕਤਾਂ ਅੱਜ ਵੀ ਡਰਦੀਆਂ, ਅਫਗਾਨੀ, ਪਰ ਸਾਡੇ ਜਰਨੈਲਾਂ ਨੇ, ਭਾਵੇਂ ਅਕਾਲੀ ਬਾਬਾ ਫੂਲਾ ਸਿੰਘ ਆ, ਭਾਵੇਂ ਸਰਦਾਰ ਹਰੀ ਸਿੰਘ ਨਲੂਆ, ਉਹਨਾਂ ਨੇ ਉਹਨਾਂ ਤਾਕਤਾਂ ਨੂੰ ਵੀ ਘਰਾਂ ਦੇ ਵਿੱਚ ਜਾ ਕੇ ਹਰਾਇਆ। ਉਹ ਆਸਰਾ ਸੀ ਬਾਣੀ ਦਾ। ਜਿਵੇਂ ਜਿਵੇਂ ਆਪਾਂ ਬਾਣੀ ਦਾ ਆਸਰਾ ਲਵਾਂਗੇ, ਸਾਡੇ ਵਿੱਚ ਚੜ੍ਹਦੀ ਕਲਾ ਹੋਵੇਗੀ। ਆਪਾਂ ਨੂੰ ਕੁਝ ਨਹੀਂ ਹੋਇਆ। ਇਹ ਨਹੀਂ ਆ ਕਿ ਪੰਜਾਬ, ਜਿਵੇਂ ਲੋਕ ਕਹਿੰਦੇ ਆ ਜੀ ਉੜਦਾ ਪੰਜਾਬ ਆ, ਇਹ ਡੁੱਬਦਾ ਪੰਜਾਬ ਆ, ਬਿਲਕੁਲ ਨਹੀਂ। ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ, ਇਹ ਗੁਰੂਆਂ ਦਾ ਪੰਜਾਬ ਆ। ਔਰ ਇਹ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ। ਇਹ ਗੁਰੂਆਂ ਵਾਲਾ ਪੰਜਾਬ ਆ। ਆਪਾਂ ਗੁਰੂ ਦੇ ਨਾਲ ਜੁੜਨਾ, ਬਾਣੀ ਦੇ ਨਾਲ ਜੁੜਨਾ, ਆਪਣੇ ਨੌਜਵਾਨਾਂ ਨੂੰ ਪ੍ਰੇਰਣਾ ਦੇਣੀ ਆ। ਨੌਜਵਾਨ ਸਾਡੇ ਦੂਜੇ ਦੀ ਬੁਰਾਈ ਕਰਨੀ, ਨਿੰਦਾ ਕਰਨੀ, ਸਿੱਖ ਸਿੱਖ ਦੇ ਖਿਲਾਫ। ਆ ਕਿੰਨੇ ਲੋਕ ਆ ਜਿਹੜੇ ਆ ਕਈ ਬੈਠੇ ਰਹਿੰਦੇ ਆ ਮੀਡੀਆ, ਸੋਸ਼ਲ ਮੀਡੀਆ ਤੇ। ਆ ਮੇਰਾ ਮਿੱਤਰ ਬੈਠਾ ਕੁਲਦੀਪ ਸਿੰਘ ਜ਼ਫਰਵਾਲ। ਕਿੰਨੇ ਲੋਕ ਆ ਜਿਨ੍ਹਾਂ ਦਾ ਇੱਕੋ ਹੀ ਕੰਮ ਹੈ, ਬਸ ਜੋ ਆਉਂਦਾ ਮੂੰਹ ਦੇ ਵਿੱਚ ਬੋਲੀ ਜਾਓ। ਪਰ ਇੱਥੇ ਜ਼ਮੀਨ ਦੇ ਉੱਤੇ ਆਣ ਕੇ ਆਪਾਂ ਆਪਣੇ ਬੱਚਿਆਂ ਦੀ ਸਾਰ ਨਹੀਂ ਲੈਣੀ। ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਦੇ ਬੱਚੇ ਨਸ਼ਿਆਂ ਵੱਲ ਜਾ ਰਹੇ ਆ, ਨਸ਼ਿਆਂ ਦੇ ਖਿਲਾਫ ਕਿੰਨੇ ਬੋਲਦੇ ਆ? ਸਰਕਾਰ ਨਸ਼ਿਆਂ ਨੂੰ ਰੋਕ ਨਹੀਂ ਸਕੀ, ਕਿੰਨੇ ਬੋਲਦੇ ਆ? ਸਾਡੇ ਹੱਕ ਤੇ ਹਕੂਕ ਇੱਥੇ ਖਾਧੇ ਜਾ ਰਹੇ ਆ, ਕਿੰਨੇ ਬੋਲਦੇ ਆ? ਪਰ ਜਦੋਂ ਪੰਥ ਦੇ ਖਿਲਾਫ ਗੱਲ ਬੋਲਣ ਦੀ ਆਉਂਦੀ ਆ ਤੇ ਐਵੇਂ ਬੋਲੀ ਜਾਂਦੇ। ਸਿੱਖ ਏਦਾਂ ਦਾ ਨਹੀਂ ਹੁੰਦਾ। ਸਿੱਖ ਕਦੀ ਕਿਸੇ ਦੀ ਬੁਰਾਈ ਨਹੀਂ ਕਰਦਾ, ਸਿੱਖ ਕਿਸੇ ਦੀ ਨਿੰਦਾ ਨਹੀਂ ਕਰਦਾ। ਆਪਾਂ ਬਾਣੀ 'ਚ ਪੜ੍ਹਦੇ ਨਾ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੈ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰੱਬ ਦੇ ਪਿਆਰੇ ਨੂੰ ਕੋਈ ਮਾੜਾ ਵੀ ਕਵੇ, ਉਹ ਸੁਭਾਅ ਨਹੀਂ ਛੱਡਦਾ ਆਪਣਾ, ਉਹ ਰੱਬ ਦੇ ਗੁਣ ਹੀ ਗਾਉਂਦਾ। ਇਸ ਕਰਕੇ ਆਪਾਂ ਇੱਕ ਪਰਿਵਾਰ, ਇੱਕੋ ਬਾਟੇ ਦੇ ਵਿੱਚੋਂ ਅਸੀਂ ਅੰਮ੍ਰਿਤ ਛਕਿਆ, ਖੰਡੇ ਬਾਟੇ ਦੀ ਪੌਲ।
ਅੱਜ ਵੀ ਤਖਤਾਂ ਤੋਂ ਇੱਕੋ ਬਾਟੇ ਤੋਂ ਛਕਾਇਆ ਜਾਂਦਾ ਹੈ। ਕੋਈ ਜਾਤ ਨਹੀਂ ਹੈ ਵੇਖੀ ਜਾਂਦੀ, ਕੋਈ ਗੋਤ ਨਹੀਂ ਵੇਖੀ ਜਾਂਦੀ, ਸਾਡੀ ਇੱਕੋ ਹੀ ਜਾਤ ਹੈ। ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੇ। ਸਾਡੀ ਜਾਤ ਅਸੀਂ ਸਿੱਖ ਵਾਂ, ਇਨਸਾਨ ਵਾਂ। ਤੋ ਆਪਾਂ ਨਫ਼ਰਤਾਂ ਨਹੀਂ ਪਾਲਣੀਆਂ ਕਿਸੇ ਨਾਲ, ਵਿਤਕਰਾ ਨਹੀਂ ਰੱਖਣਾ। ਕਿਸੇ ਸਿੱਖ ਨੇ ਦੂਜੇ ਸਿੱਖ ਦੀ ਬੁਰਾਈ ਨਹੀਂ ਕਰਨੀ, ਚੰਗਿਆਈ ਕਰੀਏ ਵੀ ਆਹ ਸਾਡਾ ਭਰਾ ਤੇ ਬੜਾ ਚੰਗਾ ਹੈ। ਸਾਨੂੰ ਤੇ ਗੁਰੂ ਨੇ ਕਿਹਾ, ਦੇਖ ਕੇ ਅਣਡਿੱਠ ਕੀਤਾ। ਅਸੀਂ ਤੇ ਪਰਦੇ ਕੱਜਣੇ ਆ। ਤੋ ਆਪਾਂ ਪਿਆਰ ਮੁਹੱਬਤ, ਕਿਉਂਕਿ ਅਸੀਂ ਇੱਕ ਸਾਂਝਾ ਪਰਿਵਾਰ ਆ, ਖਾਲਸਾ ਪੰਥ, ਸਾਂਝੇ ਪਰਿਵਾਰ ਵਾਂਗ ਰਹੀਏ, ਗਰੀਬ ਗੁਰਬੇ ਭਰਾ ਭੈਣ ਦੀ ਮਦਦ ਕਰੀਏ, ਰੱਬ ਬਹੁਤ ਦਊਗਾ। ਜਦੋਂ ਆਪਾਂ ਕਿਸੇ ਆਪਣੇ ਗਰੀਬ ਭੈਣ ਭਰਾ ਦੀ ਮਦਦ ਕਰਾਂਗੇ ਤੇ ਗੁਰੂ ਜ਼ਿਆਦਾ ਦਿੰਦਾ ਵਾ। ਉਹਨੂੰ ਸਾਰਥਕਾ ਕਰੀਏ ਆਪਣੇ ਦਸਵੰਧ ਨੂੰ, ਆਪਾਂ ਲੋੜਵੰਦ ਨੂੰ, ਆਪਣੇ ਭੈਣ ਭਰਾ ਦੀ ਆਪਾਂ ਮਦਦ ਕਰੀਏ। ਗਰੀਬ ਧੀ ਦਾ ਵਿਆਹ ਹੋਵੇ ਤੇ ਉੱਥੇ ਸਾਰੇ ਨਗਰ ਨੂੰ ਚਾਹੀਦਾ ਆਪਣਾ ਹਿੱਸਾ ਪਾਉਣਾ ਚਾਹੀਦਾ। ਗਰੀਬ ਦਾ ਪੁੱਤ ਧੀ ਪੜ੍ਹ ਰਿਹਾ ਹੈ, ਸਾਡੇ ਭਰਾ ਕਿਸੇ ਦਾ ਵੀ, ਤਾਂ ਜਿੰਨੀ ਕੁ ਮਦਦ ਹੋ ਸਕਦੀ ਸਾਨੂੰ ਜ਼ਰੂਰ ਕਰਨੀ ਚਾਹੀਦੀ। ਗੁਰੂ ਦਾ ਬਚਨ ਆ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ। ਮਾਂ ਖੁਸ਼ ਹੁੰਦੀ ਪੁੱਤ ਦੇ ਮੂੰਹ 'ਚ ਚੰਗੀ ਸ਼ੈ ਪਵੇ। ਮੱਛੀ ਖੁਸ਼ ਹੁੰਦੀ ਆ ਜਦੋਂ ਉਹ ਖੁੱਲ੍ਹੇ ਪਾਣੀ 'ਚ ਤੈਰਦੀ ਹੈ। ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਗੁਰੂ ਖੁਸ਼ ਹੁੰਦਾ ਜਦੋਂ ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰਦਾ ਵਾ, ਆਪਣੇ ਭਰਾ ਦੇ ਨਾਲ ਖੜਦਾ ਵਾ, ਉਹਨੂੰ ਨੇਕੀ ਦੇ ਰਾਹ ਤੇ ਚੱਲਣ ਦੀ ਗੱਲ ਆਖਦਾ ਵਾ। ਤੋ ਆਪਾਂ ਮਾਝੇ ਵਾਲਿਓ ਤਗੜੇ ਰਹਿਣਾ ਹੈ, ਗੁਰੂ ਨਾਲ ਜੁੜਨਾ ਹੈ। ਮਾਝਾ ਤਗੜਾ ਹੈ, ਮਾਝਾ ਕਦੀ ਘਬਰਾਇਆ ਨਹੀਂ ਹੈ। ਜਿਹੜੀਆਂ ਵੀ ਆਫਤਾਂ ਉਫਤਾਂ ਵਾ ਲੰਘ ਜਾਂਦੀਆਂ। ਘਰ ਦੇ ਵਿੱਚ ਦੁੱਖ ਸੁੱਖ ਵਾ, ਗੁਰੂ ਦਾ ਆਸਰਾ ਰੱਖੀਏ, ਰਹੀਏ ਚੜ੍ਹਦੀ ਕਲਾ। ਚੜ੍ਹਦੀ ਕਲਾ ਦੇ ਵਿੱਚ ਰਵਾਂਗੇ ਤੇ ਸਾਨੂੰ ਹਮੇਸ਼ਾ ਹੀ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਮਿਲਣਗੀਆਂ। ਗੁਰੂ ਕਿਰਪਾ ਕਰੇ, ਰਹਿਮਤ ਕਰੇ, ਅਸੀਂ ਸਾਰੇ ਹੀ ਗੁਰੂ ਦੇ ਆਸਰੇ ਦੇ ਮੁਤਾਬਕ ਚੱਲੀਏ, ਬੱਚਿਆਂ ਦੇ ਕੇਸ ਰਖਾਈਏ, ਸੋਹਣੀਆਂ ਦਸਤਾਰਾਂ ਸਜਾਈਏ। ਇੱਕ ਬੇਨਤੀ ਮੈਂ ਹਰ ਥਾਂ ਕਰਦਾ, ਵਿਆਹ ਵੀ ਆਪਣੇ ਬੱਚਿਆਂ ਦੇ ਸਮੇਂ ਸਿਰ ਕਰੀਏ, ਕਿਉਂਕਿ ਹੁਣ ਥੋੜ੍ਹਾ ਜ਼ਮਾਨਾ ਬਦਲ ਗਿਆ ਹੈ, ਮਨ ਮਰਜ਼ੀ ਹੈ। ਸਾਰੀਆਂ ਕੌਮਾਂ ਦਾ ਗ੍ਰਾਫ ਉੱਪਰ ਨੂੰ ਗਿਆ ਆਬਾਦੀ ਦੇ ਪਾਸੋਂ, ਪਰ ਸਾਡਾ ਨਹੀਂ। ਇੱਕ ਤੇ ਅਸੀਂ ਬਾਹਲੇ ਸਿਆਣੇ ਆਂ। ਆ ਪਰਸੋਂ ਚੌਥ ਹੀ ਬੜੀ ਮੰਦਭਾਗੀ ਖਬਰ ਸੀ ਨਾ ਉਧਰ ਸੁਨਾਮ ਵਾਲੇ ਪਾਸੇ, ਇੱਕੋ ਇੱਕ ਪੁੱਤ ਤੇ ਪਤੰਗ ਚੜ੍ਹਾਉਂਦਿਆਂ ਬਹੁਤ ਹੀ ਸੋਹਣੀ ਦਸਤਾਰ ਵਾਲੀ ਤਸਵੀਰ।
ਦੇਖੋ, ਸਾਡੇ ਦੁੱਖ ਸੁੱਖ ਸਾਂਝੇ ਆ। ਅਸੀਂ ਕੋਈ ਵੀ ਆਪਣਾ ਇਦਾਂ ਦਾ ਬੱਚਾ ਇਦਾਂ ਗੱਲ ਸੁਣਾਂਗੇ, ਆਪਾਂ ਨੂੰ ਦਿਲੋਂ ਮਹਿਸੂਸ ਹੁੰਦਾ ਵੀ ਸਾਡਾ ਵਾ। ਤੇ ਡਿੱਗਾ ਤੇ ਚਲਾ ਗਿਆ ਦੁਨੀਆ, ਅੱਗੇ ਔਲਾਦ ਹੀ ਨਹੀਂ ਹੈ। ਜਿਹੜਾ ਸ਼ੁਭਦੀਪ ਸਿੰਘ ਜੀ ਸਿੱਧੂ ਮੂਸੇਵਾਲਾ ਕੱਲਾ ਕੱਲਾ ਸੀ, ਬਾਅਦ ਵਿੱਚ ਚਲੋ ਰੱਬ ਨੇ ਕਿਰਪਾ ਕੀਤੀ। ਤੇ ਆਪਣੇ ਤੇ ਬਜ਼ੁਰਗ ਮਾਝੇ ਵਿੱਚ ਕਹਿੰਦੇ ਸੀ ਵੀ ਕੱਲਾ ਤੇ ਰੁੱਖ ਵੀ ਨਾ ਹੋਵੇ, ਕੱਲਾ ਤੇ ਰੁੱਖ ਵੀ ਨਾ ਹੋਵੇ। ਇਸ ਕਰਕੇ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸਿੱਖਿਆ ਦੇਣੀ ਆਪਾਂ, ਤੇ ਨੌਜਵਾਨ ਵੀ ਇੱਥੇ ਬੈਠੇ ਸੁਣਦੇ ਆ। ਇਹ ਨਹੀਂ ਹੈ ਵੀ ਇੱਕ ਤੱਕ ਹੀ ਅਟਕ ਜਾਣਾ ਵਾ। ਹਰ ਸਿੱਖ ਦੇ ਬੱਚੇ ਦੋ ਤੋਂ ਵੱਧ ਚਾਹੀਦੇ, ਤਾਂ ਹੀ ਗੱਲ ਬਣੂਗੀ। ਇਹਨੇ ਸਿਆਣੇ ਨਹੀਂ ਬਣਨਾ। ਉਹ ਸਿਆਣਪ ਦਾ ਕੋਈ ਲਾਭ ਨਹੀਂ ਜਿਹਦੇ ਵਿੱਚ ਚਲਾਕੀ ਆ। ਗੁਰੂ ਕਹਿੰਦਾ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਜੇ ਸਰਦਾਰ ਗੁਰਦਿਆਲ ਸਿੰਘ ਡੱਲੇਵਾਲੀਏ ਦੇ ਦੋ ਭਰਾ ਰੁੜ੍ਹ ਗਏ ਪੰਥ ਲਈ, ਦਰਿਆ 'ਚ ਸ਼ਹੀਦ ਹੋਏ, ਤੇ ਮਗਰ ਤੀਜਾ ਤੇ ਖੜ੍ਹਾ ਸੀ ਨਾ। ਤੇ ਜੇ ਹੈ ਹੀ ਇੱਕ ਆ ਤੇ ਫਿਰ ਕਰਾਂਗੇ ਕੀ? ਤੋ ਆਪਾਂ ਐਵੇਂ ਇਹ ਜਿਹੜੀਆਂ ਗੱਲਾਂ ਚੱਲੀਆਂ ਵਾ ਵੀ ਹਮ ਦੋ ਹਮਾਰੇ ਦੋ, ਇਹ ਘੱਟ ਗਿਣਤੀ ਕੌਮਾਂ ਤੇ, ਸਾਡੇ ਤੇ ਨਹੀਂ ਲਾਗੂ ਹੁੰਦੀ ਹੈ, ਅਸੀਂ ਤੇ ਪਹਿਲਾਂ ਹੀ ਘੱਟ। ਤੋ ਇਹ ਵਿਹਾਰਕ ਗੱਲਾਂ ਵਾ, ਸਮੇਂ ਸਿਰ ਬੱਚਿਆਂ ਦੇ ਵਿਆਹ ਤੇ ਫਿਰ ਬੱਚਿਆਂ ਤੇ ਧਿਆਨ ਵੀ ਅੱਗੇ ਆਪਾਂ ਦੇਣਾ ਵਾ। ਚੜ੍ਹਦੀ ਕਲਾ 'ਚ ਰਹਿਣਾ, ਬਾਣੀ ਦੇ ਨਾਲ ਜੁੜਨਾ, ਬਾਣੇ ਦੇ ਧਾਰਨੀ ਹੋਣਾ। ਬਾਬਾ ਬਲਦੇਵ ਸਿੰਘ ਜੀ ਵੱਲਾ ਖੜ੍ਹੇ ਆ, ਬੜੇ ਚੜ੍ਹਦੀ ਕਲਾ ਵਾਲੇ ਸਿੰਘ ਆ। ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਕ ਵਾਲੇ, ਨਿਹੰਗ ਫੌਜਾਂ। ਮੈਂ ਤੇ ਕੱਲ੍ਹ ਉੱਥੇ ਸੁਰ ਸਿੰਘ ਬੋਲ ਕੇ ਆਇਆ ਇਕੱਠ 'ਚ। ਆ ਵੇਖੋ, ਭੁਜੰਗੀ ਨੇ ਪੂਰੀ ਬੰਦੂਕ ਫੜੀ ਆ। ਛਾਉਣੀਆਂ ਚੜ੍ਹਦੀ ਕਲਾ ਵਾਲੇ ਨਿਹੰਗ ਸਿੰਘਾਂ ਦੀਆਂ ਹਰ ਜ਼ਿਲ੍ਹੇ 'ਚ ਤੇ ਹਰ ਪਾਸੇ ਚਾਹੀਦੀ। ਇੱਥੇ ਦਸਤਾਰ ਲਹਿ ਗਈ ਜੀ, ਉੱਥੇ ਲਹਿ ਗਈ ਜੀ। ਹੁਣ ਤੇ ਜਿਹੜੇ ਪੰਜਾਬ ਤੋਂ ਬਾਹਰੋਂ ਆਏ, ਉਹ ਲਾਹੀ ਜਾਂਦੇ ਆ। ਤੇ ਫੇਰ ਲੋਕ ਉੱਥੇ ਸਾਡੇ ਕੋਲ ਵੀ ਆਉਂਦੇ ਜੀ, ਦਸਤਾਰ ਲਹਿ ਗਈ, ਤੇ ਆਪਾਂ ਕੀ ਚੂੜੀਆਂ ਪਾਈਆਂ ਵਾ? ਥੋੜ੍ਹਾ ਜਿਹਾ ਹਿੰਮਤ ਤੇ ਰੱਖੀਏ ਆਪਾਂ। ਗੁਰੂ ਨੇ ਸਾਨੂੰ ਦਲੇਰ ਬਣਾਇਆ, ਯੋਧੇ ਬਣਾਇਆ। ਤੇ ਗੁਰੂ ਨੇ ਆਖਿਆ ਵੀ ਭੈ ਕਾਹੂ ਕੋ ਦੇਤ ਨ, ਨਹਿ ਭੈ ਮਾਨ ਤਾਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਨਾ ਡਰਦੇ ਆ, ਨਾ ਡਰਾਉਂਦੇ ਆ। ਤੋ ਥੋੜ੍ਹਾ ਬੱਚਿਆਂ ਨੂੰ ਸ਼ਾਸਤਰ ਵਿਦਿਆ ਸਿਖਾਈਏ, ਉਹ ਵੀ ਨਾਲ ਨਾਲ ਧੀਆਂ ਨੂੰ ਵੀ ਤੇ ਪੁੱਤਰਾਂ ਨੂੰ ਪ੍ਰਬੰਧ ਕਰੀਏ ਆਪਾਂ। ਤੇ ਗੁਰੂ ਸਾਹਿਬ ਨੇ ਸ਼ਾਸਤਰਧਾਰੀ ਬਣਾਇਆ, ਘਰਾਂ ਦੇ ਵਿੱਚ ਚੰਗੇ ਹਥਿਆਰ ਵੀ ਰੱਖੀਏ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ, ਬਾਣੀ ਬਾਣੇ ਦੇ ਆਪਾਂ ਧਾਰਨੀ ਹੋਈਏ, ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਆਪਾਂ ਚੱਲੀਏ। ਆਓ ਸੰਗਤੀ ਰੂਪ ਦੇ ਵਿੱਚ ਕੋਈ ਆ ਜੇ ਸਾਨੂੰ ਭੁਲੇਖਾ ਪਾਉਣ ਜੀ, ਇਹ ਫਲਾਣਾ ਗੁਰੂ ਉੱਥੋਂ ਆ ਗਿਆ ਜੀ, ਇਹਨੂੰ ਮੰਨੋ। ਆ ਵੱਡੇ ਵੱਡੇ ਡੇਰੇ ਆ, ਅੰਦਰ ਕੁਛ ਵੀ ਨਹੀਂ, ਘਾਹ ਹੀ ਉੱਗਿਆ ਹੋਇਆ। ਤੇ ਸਾਡੇ ਤੇ ਗੁਰਦੁਆਰਿਆਂ ਤੇ ਲੰਗਰ ਚੱਲਦੇ ਆ, ਤੇ ਵਿਹਲੇ ਲੋਕ ਉਹਨਾਂ ਡੇਰਿਆਂ 'ਚ ਜਾ ਕੇ ਘਾਹ ਹੀ ਪੁੱਟੀ ਜਾਂਦੇ ਆ, ਕੁਛ ਕੰਮ ਨਹੀਂ। ਸਾਡੇ ਤੇ ਜੇ ਲੋਹ ਲੰਗਰ ਚੱਲਦਾ, ਉਹ ਮਾਈਆਂ ਪ੍ਰਸ਼ਾਦੇ ਬਣਾਉਂਦੀਆਂ, ਕਿੰਨਿਆਂ ਨੂੰ ਰੋਟੀ ਮਿਲਣੀ?
ਕੋਈ ਵੀ ਆ ਜੇ ਔਰ ਇਹ ਦਾਅਵਾ ਕਰੇ ਕਿ ਮੈਨੂੰ ਮੱਥਾ ਟੇਕੋ, ਜਾਂ ਇਹ ਗੁਰੂ, ਉਹ ਗੁਰੂ, ਬੜੇ ਤੁਰਦੇ ਆ। ਸਾਡੇ ਚੇਤਿਆਂ ਦੇ ਵਿੱਚ ਇੱਕ ਗੱਲ ਪੱਕੀ ਚਾਹੀਦੀ ਆ, ਆਪਾਂ ਸੰਗਤੀ ਰੂਪ ਦੇ ਵਿੱਚ ਪਾਠ ਕਰਨਾ, ਗੁਰੂ ਰਾਮਦਾਸ ਜੀ ਦਾ ਹੁਕਮ ਹੈ।